ਜੀ ਆਪਾਂ ਜਪਜੀ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ 26 ਪੌੜੀਆਂ ਆਪਣੀਆਂ ਸੰਪੂਰਨ ਹੋ ਚੁੱਕੀਆਂ ਸਨ। ਸੋ ਦਰ ਕੇਹਾ ਸੋ ਘਰ ਕੇਹਾ, ਕੇਹਾ ਤੇ ਵਿਸਰਾਮ ਹੈ। ਸੋ ਦਰ ਕੇਹਾ ਸੋ ਘਰ ਕੇਹਾ, ਦਰ ਤੇ ਘਰ, ਇਸ ਦਾ ਧਿਆਨ ਰੱਖਣਾ। ਜਿਤ ਬਹਿ ਸਰਬ ਸਮਾਲੇ, ਵਾਜੇ ਨਾਦ ਅਨੇਕ ਅਸੰਖਾ, ਅਸੰਖਾ ਤੇ ਵਿਸਰਾਮ ਹੈ। ਕੇਤੇ ਵਾਵਣ ਹਾਰੇ, ਕੇਤੇ ਰਾਗ ਪਰੀ ਸਿਉ ਕਹੀਅਨ, ਕਹੀਅਨ ਤੇ ਵਿਸਰਾਮ ਹੈ। ਕਿਉਂਕਿ ਜਿਹੜੇ ਇਹ ਸੋਦਰ ਨੇ, ਇੱਕ ਤਾਂ ਜਪਜੀ ਸਾਹਿਬ ਸੋਦਰ ਆਉਂਦਾ ਹੈ, ਇੱਕ ਸੋਦਰ ਆਉਂਦਾ ਰਹਿਰਾਸ ਵਿੱਚ, ਇੱਕ ਆਉਂਦਾ ਆਸਾ ਰਾਗ ਦੇ ਵਿੱਚ।
ਹਾਂਜੀ, ਹਾਂਜੀ,
ਤਿੰਨ ਸੋਦਰ ਮਹਾਰਾਜ ਜੀ ਨੇ ਉਚਾਰਨ ਕੀਤੇ ਨੇ, ਪਰ ਤਿੰਨਾਂ ਦੇ ਜਿਹੜੇ ਪਾਠ ਨੇ ਵੱਖਰੇ ਵੱਖਰੇ ਨੇ। ਗਾਵਹਿ ਤੁਹਨੋ ਪੌਣ ਪਾਣੀ ਬੈਸੰਤਰ, ਬੈਸੰਤਰ ਤੇ ਵਿਸਰਾਮ ਹੈ।
ਠੀਕ ਹੈ।
ਗਾਵੈ ਰਾਜਾ ਧਰਮ ਦੁਆਰੇ, ਗਾਵਹਿ ਚਿੱਤ ਗੁਪਤ ਲਿਖ ਜਾਣਹਿ, ਜਾਣਹਿ ਪੜਨਾ ਇੱਥੇ ਵਿਸਰਾਮ ਲਾਉਣਾ। ਲਿਖ ਲਿਖ ਧਰਮ ਵਿਚਾਰੇ, ਵਿਚਾਰੇ ਨਹੀਂ ਪੜਨਾ, ਵਿਚਾਰੇ, ਹਾਂ।
ਵਿਚਾਰੇ।
ਗਾਵਹਿ ਈਸਰ ਬਰਮਾ ਦੇਵੀ, ਦੇਵੀ ਤੇ ਵਿਸਰਾਮ ਹੈ। ਸੋਹਣ ਸਦਾ ਸਵਾਰੇ, ਗਾਵਹਿ ਇੰਦ ਇਦਾਸਣ ਬੈਠੇ, ਬੈਠੇ ਤੇ ਵਿਸਰਾਮ ਹੈ। ਹੁਣ ਕਈ ਸੰਗਤਾਂ ਇਹਨੂੰ ਇੰਦਰ ਇੰਦਰਾਸਨ ਪੜ੍ਹ ਜਾਂਦੀਆਂ। ਇੰਦਰ ਇੰਦਰਾਸਨ ਇਸ ਪਾਠ ਵਿੱਚ ਨਹੀਂ ਆਉਂਦਾ। ਸਮਝ ਲੱਗੀ?
ਹਾਂਜੀ।
ਇਹ ਜਪਜੀ ਸਾਹਿਬ ਦੇ ਵਿੱਚ ਇਸ ਤਰ੍ਹਾਂ ਨਹੀਂ ਆਉਂਦਾ। ਇੱਥੇ ਇੰਦ ਇਦਾਸਨ, ਹੁਣ ਇੱਥੇ ਇੰਦ ਪੜ੍ਹਦੀਆਂ, ਇੱਥੇ ਇੰਦਾਸਨ ਪੜ੍ਹ ਜਾਂਦੀ, ਇੱਥੇ ਵੀ ਟਿੱਪੀ ਲਾ ਕੇ ਉਚਾਰਨ ਕਰ ਜਾਂਦੀ ਹੈ। ਇਹ ਟਿੱਪੀ ਤੋਂ ਰਹਿਤ ਹੈ, ਇਹ ਦਾਸਨ, ਹਾਂ।
ਇਦਾਸਨ।
ਬੈਠੇ ਬੈਠੇ ਤੇ ਵਿਸਰਾਮ। ਦੇਵਤਿਆ ਦਰ ਨਾਲੇ, ਹੁਣ ਕਈ ਸੰਗਤਾਂ ਨਾ ਇਹਨੂੰ ਦੇਵਤ ਆਦਰ ਆਦਰ ਪੜ੍ਹਦੀਆਂ, ਪਰ ਇਸ ਦਾ ਸ਼ੁੱਧ ਉਚਾਰਨ ਦੇਵਤਿਆ ਦਰ, ਜਿਹੜਾ ਦਰ ਵੱਖਰਾ ਹੈ। ਦੇਵਤਿਆ ਦਰ ਨਾਲੇ, ਗਾਵਹਿ ਸਿੱਧ ਸਮਾਧੀ ਅੰਦਰ, ਅੰਦਰ ਤੇ ਵਿਸਰਾਮ। ਗਾਵਣ ਸਾਧ ਵਿਚਾਰੇ, ਗਾਵਨ ਜਤੀ ਸਤੀ ਸੰਤੋਖੀ, ਇੱਥੇ ਵਿਸਰਾਮ। ਗਾਵਹਿ ਵੀਰ ਕਰਾਰੇ, ਗਾਵਨ ਪੰਡਤ ਪੜਨ ਰੱਖੀ ਸਰ, ਰੱਖੀ ਸਰ। ਰਹਿਰਸ ਵਿੱਚ ਹੁੰਦਾ ਰੱਖੀ ਸੁਰ, ਉੱਥੇ ਔਂਕੜ ਪਿਆ ਹੁੰਦਾ, ਇੱਥੇ ਰੱਖੀ ਸਰ ਇਕੱਠੇ ਪੜ੍ਹਨਾ, ਇੱਥੇ ਵਿਸਰਾਮ ਹੈ।
ਠੀਕ ਹੈ।
ਜੁਗ ਜੁਗ ਵੇਦਾ ਨਾਲੇ, ਗਾਵਹਿ ਮੋਹਣੀਆਂ ਮਨ ਮੋਹਨ, ਮੋਹਨ ਤੇ ਵਿਸਰਾਮ ਹੈ। ਸੁਰਗਾ ਮੱਛ ਪਿਆਲੇ, ਗਾਵਨ ਰਤਨ ਉਪਾਏ ਤੇਰੇ, ਵਿਸਰਾਮ। 68 ਤੀਰਥ ਨਾਲੇ। ਗਾਵਹਿ ਜੋਧ ਮਹਾਬਲ ਸੂਰਾ, ਇੱਥੇ ਵਿਸਰਾਮ। ਗਾਵਹਿ ਖਾਣੀ ਚਾਰੇ, ਗਾਵਹਿ ਖੰਡ ਮੰਡਲ ਵਰ ਭੰਡਾ, ਵਰ ਭੰਡਾ, ਇੱਥੇ ਵਿਸਰਾਮ। ਕਰ ਕਰ ਰਖੇ ਧਾਰੇ, ਸੇ ਤੁਧਨੋ ਗਾਵਹਿ ਜੋ ਤੁਧ ਭਾਵਨ, ਇੱਥੇ ਵਿਸਰਾਮ। ਰਤੇ ਤੇਰੇ ਭਗਤ ਰਸਾਲੇ, ਹੋਰ ਕੇਤੇ ਗਾਵਨ, ਸੇ ਮੈਂ ਚਿਤ ਨਾ ਆਵਨ। ਹੁਣ ਸੇ ਮੈਂ, ਇਹ ਵੱਖਰਾ ਵੱਖਰਾ ਪਾਠ ਹੈ। ਸੇ ਮੈਂ ਚਿਤ ਨਾ ਆਵਨ, ਇੱਥੇ ਵਿਸਰਾਮ। ਨਾਨਕ ਕਿਆ ਵਿਚਾਰੇ, ਵਿਚਾਰੇ ਬਿਹਾਰੀ ਦੇ ਨਾਲ। ਸੋਈ ਸੋਈ ਸਦਾ ਸੱਚ ਸਾਹਿਬ, ਸਾਹਿਬ। ਕਈ ਸੰਗਤਾਂ ਪੜ੍ਹ ਜਾਂਦੀਆਂ ਸਾਹਿਬ। ਸਾਹਿਬ ਤਾਂ ਉਚਾਰਨ ਹੋਵੇਗਾ ਜੇ ਸੱਸੇ ਨੂੰ ਕੰਨਾ ਨਹੀਂ ਹੈ। ਇਸ ਦਾ ਉਚਾਰਨ ਹੈ ਸਾਹਿਬ।
ਸਾਹਿਬ।
ਇੱਥੇ ਵਿਸਰਾਮ। ਸਾਚਾ ਸਾਚੀ ਨਾਈ, ਹੈ ਭੀ ਹੋਸੀ ਜਾਏ ਨਾ ਜਾਸੀ, ਇੱਥੇ ਵਿਸਰਾਮ ਹੈ। ਹੈਪੀ ਨਹੀਂ ਪੜ੍ਹਨਾ ਇਹਨੂੰ। ਆਪਾਂ ਪਹਿਲਾਂ ਵੀ ਮੂਲ ਮੰਤਰ ਵਿੱਚ ਸਿੱਖ ਕੇ ਆਏ ਆ, ਹੈ ਭੀ ਵੱਖਰਾ ਵੱਖਰਾ, ਤੇ ਭੱਬੇ ਦੀ ਆਵਾਜ਼ ਉਚਾਰਨ ਹੋਵੇ ਇੱਥੇ। ਹੈ ਭੀ,
ਹੈ ਭੀ,
ਹੈ ਭੀ ਹੋਸੀ ਜਾਏ ਨਾ ਜਾਸੀ। ਰਚਨਾ ਜਿਨ ਰਚਾਈ, ਰੰਗੀ ਰੰਗੀ ਭਾਤੀ, ਕਰ ਕਰ ਜਿਨਸੀ, ਜਿਨਸੀ ਤੇ ਵਿਸਰਾਮ ਹੈ। ਮਾਇਆ ਜਿਨ ਉਪਾਈ, ਕਰ ਕਰ ਵੇਖੈ ਕੀਤਾ ਆਪਣਾ, ਆਪਣਾ ਤੇ ਵਿਸਰਾਮ ਹੈ। ਜਿਵ ਤਿਸ ਦੀ ਵਡਿਆਈ, ਜਿਵ ਤਿਸ ਦੀ ਵਡਿਆਈ, ਇਹ ਵੱਖਰੇ ਵੱਖਰੇ ਪਾਠ ਨੇ। ਜਿਵ ਤਿਸ ਦੀ ਨਹੀਂ ਪੜ੍ਹ ਜਾਣਾ, ਕਈ ਸੰਗਤਾਂ ਕਾਹਲ ਵਿੱਚ ਤਿਸ ਦੀ ਪੜ੍ਹ ਜਾਂਦੀ ਹੈ, ਪਰ ਇਹ ਵੱਖਰਾ ਵੱਖਰਾ ਪਾਠ। ਜਿਵ ਤਿਸ ਦੀ ਵਡਿਆਈ, ਜੋ ਤਿਸ ਭਾਵੈ ਸੋਈ ਕਰਸੀ, ਭਾਵੈ ਦਲਾਵਾਂ ਦੇ ਨਾਲ, ਕਰਸੀ ਤੇ ਵਿਸਰਾਮ ਹੈ।
ਠੀਕ ਹੈ।
ਹੁਕਮ ਨਾ ਕਰਨਾ ਜਾਈ, ਸੋ ਪਾਤਸ਼ਾਹ ਸਾਹਾ ਪਾਤ ਸਾਹਿਬ, ਸਾਹਿਬ ਤੇ ਵਿਸਰਾਮ ਹੈ। ਪਾਤਸ਼ਾਹ ਇਸ ਤਰ੍ਹਾਂ ਪੜ੍ਹਨਾ ਹੈ, ਹਾਹੇ ਨੂੰ ਔਂਕੜ ਲੱਗਾ ਉਚਾਰਨ ਹੋਵੇਗਾ। ਸੋ ਪਾਤਸ਼ਾਹ ਸਾਹਾ ਪਾਤ ਸਾਹਿਬ, ਨਾਨਕ ਰਹਿ ਰਜਾਈ। ਲੱਗੀ ਸਮਝ?
ਹਾਂਜੀ।
ਮੁੰਦਾ ਸੰਤੋਖ ਸਰਮ ਪਤ ਝੋਲੀ, ਝੋਲੀ ਤੇ ਵਿਸਰਾਮ ਹੈ। ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰਹਿ ਵਿਭੂਤ।
ਖਿੰਥਾ, ਥੱਥੇ ਦੀ ਆਵਾਜ਼ ਉਚਾਰਨ ਹੋਵੇ, ਖਿੰਥਾ।
ਖਿੰਥਾ।
ਹਾਂ। ਕਾਲ ਕੁਵਾਰੀ ਕਾਇਆ, ਕਾਇਆ ਪੜ੍ਹਨਾ, ਇੱਥੇ ਵਿਸਰਾਮ ਲਾਉਣਾ। ਕਈ ਸੰਗਤਾਂ ਬਿੰਦੀ ਲਾ ਕੇ ਉਚਾਰਨ ਕਰਦੀਆਂ, ਕੁਵਾਰੀ ਕਾਇਆ, ਕਾਇਆ ਪੜ੍ਹ ਜਾਂਦੀਆਂ, ਪਰ ਬਿੰਦੀ ਨਹੀਂ ਲਾਉਣੀ, ਬਿੰਦੀ ਤੋਂ ਰਹਿਤ ਪੜ੍ਹਨਾ। ਜਿੱਥੇ ਬਿੰਦੀ ਲੱਗੀ ਹੋਵੇਗੀ ਉੱਥੇ ਹੀ ਉਚਾਰਨ ਕਰਨੀ ਹੈ। ਸਾਰੇ ਜਪਜੀ ਸਾਹਿਬ ਦੇ ਵਿੱਚ ਇੱਕ ਬਿੰਦੀ ਆਈ ਹੈ ਲਿਖਤੀ ਰੂਪ ਦੇ ਵਿੱਚ।
ਹਾਂਜੀ।
ਖਿੰਥਾ ਕਾਲ ਕੁਵਾਰੀ ਕਾਇਆ, ਜੁਗਤ ਡੰਡਾ ਪ੍ਰਤੀਤ, ਆਈ ਪੰਥੀ ਸਗਲ ਜਮਾਤੀ, ਜਮਾਤੀ ਤੇ ਵਿਸਰਾਮ। ਮਨ ਜੀਤੈ ਜਗ ਜੀਤ। ਮਨ ਜੀਤੈ, ਜੀਤੈ ਪੜ੍ਹਨਾ, ਜੀਤੀ ਨਹੀਂ ਪੜ੍ਹਨਾ।
ਠੀਕ ਹੈ।
ਜੀਤੈ, ਤੱਤੇ ਦਲਾਵਾਂ ਤੈ, ਜੀਤੈ।
ਜੀਤੈ।
ਜਗ ਜੀਤ, ਇਹ ਵੱਖਰਾ ਵੱਖਰਾ ਪੜ੍ਹਨਾ। ਤੇ ਜਿਹੜੀਆਂ ਸੰਗਤਾਂ ਘਰਾਂ ਵਿੱਚ ਜਾਪ ਕਰਦੀਆਂ, ਕਿਉਂਕਿ ਜਪਜੀ ਸਾਹਿਬ ਦਾ ਘਰਾਂ ਵਿੱਚ ਆਮ ਹੀ ਪਾਠ ਹੁੰਦਾ, ਹਰੇਕ ਗੁਰਸਿੱਖ ਕਰਦਾ, ਪਰ ਇਸ ਨੂੰ ਪੜ੍ਹ ਜਾਂਦੀਆਂ ਸੰਗਤਾਂ ਜਗਜੀਤ। ਜਗਜੀਤ ਨਹੀਂ ਪੜ੍ਹਨਾ, ਇਹ ਵੱਖਰਾ ਵੱਖਰਾ ਉਚਾਰਨ ਕਰਨਾ ਹੈ। ਮਨ ਜੀਤੈ ਜਗ ਜੀਤ, ਜਗ ਜੀਤ, ਇਸ ਤਰ੍ਹਾਂ ਪੜ੍ਹਨਾ। ਸਮਝ ਲੱਗ ਗਈ?
ਹਾਂਜੀ।
ਆਦੇਸ ਐੜੇ ਕੰਨਾ, ਇੱਥੇ ਵਿਸਰਾਮ ਹੈ। ਆਦੇਸ ਤਿਸੈ ਆਦੇਸ, ਤਿਸੇ ਨਹੀਂ ਪੜ੍ਹਨਾ ਇਹਨੂੰ। ਕੀ ਪੜ੍ਹਨਾ ਇਹਨੂੰ?
ਤਿਸੈ।
ਤਿਸੈ, ਦਲਾਵਾਂ ਲੱਗੀਆਂ। ਆਦੇਸ ਆਦ ਅਨੀਲ ਅਨਾਦ ਅਨਾਹਤ, ਅਨਾਹਤ,
ਅਨਾਹਤ, ਅਨਾਹਤ।
ਹਾਂ, ਇੱਥੇ ਵਿਸਰਾਮ ਹੈ। ਜੁਗ ਜੁਗ ਏਕੋ ਵੇਸ, ਜੁਗ ਜੁਗ ਏਕੋ ਵੇਸ। ਇੱਥੋਂ ਤੱਕ ਆਪਣੀ ਸੰਥਿਆ ਸੰਪੂਰਨ ਹੋ ਚੁੱਕੀ ਹੈ। 28 ਪੌੜੀਆਂ ਆਪਣੀ ਸੰਥਿਆ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।